ਬਟਾਲਾ ਨੂੰ ਜ਼ਿਲ੍ਹਾ ਬਣਾਉਣ ਲਈ ਕਾਫੀ ਲੰਮੇ ਸਮੇਂ ਤੋਂ ਮੰਗ ਨੂੰ ਲੈ ਕੇ ਅੱਜ ਬਟਾਲਾ ਵਿਖੇ ਆਜ਼ਾਦ ਪਾਰਟੀ ਦੇ ਸੁਰਿੰਦਰ ਸਿੰਘ ਕਲਸੀ ਵੱਲੋਂ ਰੋਸ ਮਾਰਚ ਕੀਤਾ ਗਿਆ ਅਤੇ ਐਸਡੀਐਮ ਸ਼ਹਿਰੀ ਭੰਡਾਰੀ ਬਟਾਲਾ ਨੂੰ ਮੰਗ ਪੱਤਰ ਦਿੱਤਾ। ਉੱਥੇ ਹੀ ਐਸਡੀਐਮ ਸ਼ਹਿਰੀ ਭੰਡਾਰੀ ਵੱਲੋਂ ਵਿਸ਼ਵਾਸਨ ਦਿੱਤਾ ਕਿ ਤੁਹਾਡੀ ਗੱਲ ਨੂੰ ਸਰਕਾਰ ਤੱਕ ਪਹੁੰਚਾਇਆ ਜਾਵੇਗਾ। ਉੱਥੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸੁਰਿੰਦਰ ਸਿੰਘ ਕਲਸੀ ਨੇ ਕਿਹਾ ਕਿ ਅਸੀਂ ਅੱਗੇ ਵੀ ਕਾਫੀ ਵਾਰ ਮੰਗ ਪੱਤਰ ਦੇ ਚੁੱਕੇ ਹਾਂ, ਪਰ ਸਰਕਾਰ ਤੇ ਕੋਈ ਅਸਰ ਨਹੀਂ ਹੋਇਆ। ਉਹਨਾਂ ਕਿਹਾ ਕਿ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਦਸ ਸਤੰਬਰ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਤੋਂ ਪਹਿਲਾਂ ਪਹਿਲਾਂ ਬਟਾਲੇ ਨੂੰ ਜ਼ਿਲ੍ਹਾ ਬਣਾਇਆ ਜਾਵੇ ਅਤੇ ਸਰਕਾਰੀ ਹਸਪਤਾਲ ਨੂੰ ਗੁਰੂ ਨਾਨਕ ਹਸਪਤਾਲ ਦਾ ਦਰਜਾ ਦਿੱਤਾ ਜਾਵੇ। ਆਓ ਦੇਖਦੇ ਹਾਂ ਸੀਮਾ ਬੰਧਨ ਨਾਲ ਸੰਜੀਵ ਬੰਧਨ ਦੀ ਵਿਸ਼ੇਸ਼ report, Public Hulchal News channel, Batala.
ਆਏ ਨੇ, ਇਹਨਾਂ ਨੇ ਇੱਕ ਮੰਗ ਪੱਤਰ ਦਿੱਤਾ ਬਟਾਲਾ ਨੂੰ ਜ਼ਿਲ੍ਹਾ ਬਣਾਉਣ ਵਾਸਤੇ। ਇਹ ਸਰਕਾਰ ਲੈਵਲ ਦਾ ਡਿਸੀਜਨ ਹੈ, ਮੈਂ ਜ਼ਰੂਰ ਇਹਨਾਂ ਦੀ ਆਵਾਜ਼ ਉੱਪਰ ਤੱਕ ਪਹੁੰਚਾਊਂਗੀ।
ਮੈਡਮ, ਪਹਿਲੇ ਵੀ ਆ ਚੁੱਕੇ ਸੀ।
ਹਾਂ, ਬਟ ਇਹ ਸਰਕਾਰ ਲੈਵਲ ਦਾ ਡਿਸੀਜਨ ਹੈ, ਮੇਰੇ ਲੈਵਲ ਦਾ ਨਹੀਂ ਹੈ। ਅਸੀਂ ਪਹਿਲਾਂ ਵੀ ਪਹੁੰਚਾ ਦਿੱਤਾ ਸੀ, ਦੁਬਾਰਾ ਰੀਆਈਟਰੇਟ ਕਰ ਦਾਂਗੇ।
ਅੱਜ ਜੀ ਮੰਗ ਪੱਤਰ ਜਿਹੜਾ ਦੇਣ ਆਏ ਅਸੀਂ ਐਸਡੀਐਮ ਬਟਾਲਾ ਨੂੰ ਤੇ ਪੰਜਾਬ ਦੇ ਸੀਐਮ ਨੂੰ ਅਸੀਂ ਥਰੂ ਐਸਡੀਐਮ ਦੇ ਰਹੇ ਹਾਂ ਮੰਗ ਪੱਤਰ। ਇਹ ਆਜ਼ਾਦ ਪਾਰਟੀ ਵੱਲੋਂ ਬਟਾਲਾ ਨੂੰ ਡਿਸਟ੍ਰਿਕਟ ਅਨਾਉਂਸ ਕਰਵਾਉਣ ਵਾਸਤੇ, ਕੁਝ ਲੋਕ ਹਿੱਤ ਮੰਗਾਂ ਦੀ ਪੂਰਤੀ ਦੇ ਵਾਸਤੇ ਆਜ਼ਾਦ ਪਾਰਟੀ ਵੱਲੋਂ ਅਸੀਂ ਅੱਜ ਮੰਗ ਪੱਤਰ ਦੇ ਰਹੇ ਹਾਂ। ਸਰਕਾਰ ਨੂੰ ਅਸੀਂ ਇਸ ਗੱਲ ਤੋਂ ਫਿਰ ਜਾਣੂ ਕਰਵਾ ਰਹੇ ਹਾਂ ਵੀ ਸਾਡੀਆਂ ਮੰਗਾਂ ਨੇ, ਇਹਨਾਂ ਵਾਸਤੇ ਪੰਜੀ ਤੀਹ ਸਾਲ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ ਸਾਡੀ ਆਜ਼ਾਦ ਪਾਰਟੀ, ਤੇ ਅਹ ਤੁਸੀਂ ਇਸ ਮੰਗ ਦੇ ਉੱਤੇ ਤੁਸੀਂ ਕਿਉਂ ਨਹੀਂ ਗੌਰ ਕਰਦੇ? ਜਿੰਨੀਆਂ ਵੀ ਪਿਛਲੀਆਂ ਸਰਕਾਰਾਂ ਆਈਆਂ, ਰਾਜ ਕਰ ਚੁੱਕੀਆਂ, ਅਕਾਲੀ, ਭਾਜਪਾ ਤੇ ਕਾਂਗਰਸ, ਇਹਨਾਂ ਨੇ ਬਟਾਲਾ ਦੇ ਇਸ ਲੋਕਾਂ ਦੀ ਜਿਹੜੀ ਜਾਇਜ਼ ਤੇ ਹੱਕੀ ਮੰਗ ਆ ਚਿਰਾਂ ਤੋਂ, ਇਹਨੂੰ ਨਜ਼ਰਅੰਦਾਜ਼ ਕੀਤਾ ਤੇ ਛੋਟੇ ਛੋਟੇ ਕਸਬਿਆਂ ਨੂੰ ਇਹਨਾਂ ਨੇ ਡਿਸਟ੍ਰਿਕਟ ਅਨਾਉਂਸ ਕਰ ਦਿੱਤੇ, ਪਰ ਬਟਾਲਾ ਦੀ ਵਾਰੀ ਨਹੀਂ ਆਈ। ਬਟਾਲਾ ਦੇ ਨਾਲ ਇਹ ਸਿਆਸੀ ਪੱਖਪਾਤੀ ਕਰਦੇ ਰਹੇ ਆ ਜਿਹੜੇ ਅਕਾਲੀ, ਭਾਜਪਾ ਤੇ ਕਾਂਗਰਸ ਵਾਲੇ ਆ। ਹੁਣ ਰਹੀ ਗੱਲ ਇਹ ਜਿਹੜਾ ਭਗਵੰਤ ਮਾਨ ਹੈ, ਮੁੱਖ ਮੰਤਰੀ ਬਣਿਆ, ਇਹਨੇ ਦੋ ਹਜ਼ਾਰ ਬਾਈ ਬਾਈ ਦੇ ਵਿੱਚ ਬਾਈ ਦੇ ਵਿੱਚ ਲੋਕਾਂ ਦੇ ਨਾਲ ਝੂਠੇ ਵਾਅਦੇ ਕਰ ਕਰਕੇ ਤੇ ਸਰਕਾਰ ਬਣਾ ਲਈ ਤੇ ਲੋਕਾਂ ਨੇ ਸਮਝਿਆ ਵੀ ਖੁਰਿਆ ਇਹ ਪਰਿਵਰਤਨ ਆਉਣਾ ਵਾ, ਕੁਝ ਬਦਲਾਅ ਆਉਣਾ ਵਾ, ਪਰ ਬਦਲਾਅ ਇਹਨਾਂ ਲੋਕਾਂ ਦਾ, ਲੋਕਾਂ ਦੀਆਂ ਮੰਗਾਂ ਦਾ ਹੈਗਾ, ਲੋਕਾਂ ਦੇ ਹਿੱਤ ਦੇ ਵਿੱਚ ਬਦਲਾਅ ਨਹੀਂ ਆਇਆ। ਇਹਨਾਂ ਨੇ ਆਪਣਾ ਜਿਹੜਾ ਵਿੱਤੀ ਜਿਹੜਾ ਬਦਲਾਅ ਸੀ, ਉਹ ਜ਼ਰੂਰ ਕੀਤਾ ਇਹਨਾਂ ਨੇ।
ਕਲਸੀ ਸਾਹਿਬ, ਜੇ ਇਹ ਅੱਜ ਤੁਸੀਂ ਜਿਹੜਾ ਪ੍ਰਦਰਸ਼ਨ ਕਰ ਰਹੇ ਹੋ, ਜੇ ਇਹਨਾਂ ਨੇ ਦੁਬਾਰਾ ਵੀ ਤੁਹਾਡੀ ਮੰਗ ਨਾ ਪੂਰੀ ਕੀਤੀ ਤੇ ਕੀ ਕਰੋਗੇ ਤੁਸੀਂ?
ਦੇਖੋ, ਅਸੀਂ ਮੰਗ ਪੱਤਰ ਜਿਹੜਾ ਵਾ ਇਹ ਸਾਡਾ ਲਾਸਟ ਨਹੀਂ ਹੈਗਾ। ਜਿੰਨੀ ਦੇਰ ਤੱਕ ਬਟਾਲਾ ਡਿਸਟ੍ਰਿਕਟ ਅਨਾਉਂਸ ਨਹੀਂ ਹੁੰਦਾ, ਇਹਦੇ ਨਾਲ ਹੋਰ ਸੋਸ਼ਲ ਮੰਗਾਂ ਜਿਹੜੀਆਂ ਲੋਕ ਹਿੱਤ, ਪੁਲਿਸ ਜ਼ਿਲ੍ਹਾ ਬਟਾਲਾ ਦੇ ਵਿੱਚ ਪੰਜ ਵਿਧਾਨ ਸਭਾ ਹਲਕੇ ਪੈਂਦੇ ਆ: ਬਟਾਲਾ, ਕਾਦੀਆਂ, ਸ਼੍ਰੀ ਹਰਗੋਬਿੰਦਪੁਰ, ਫਤਿਹਗੜ੍ਹ ਚੂੜੀਆਂ ਤੇ ਡੇਰਾ ਬਾਬਾ ਨਾਨਕ। ਇਹਨਾਂ ਇਲਾਕਿਆਂ ਦੇ ਵਿੱਚ ਜਿਹੜੇ ਲੋਕ ਵਸਦੇ, ਉਹਨਾਂ ਦੀ ਉਹਨਾਂ ਦੀ ਆਪਾਂ ਅਹ, ਸਹੂਲਤ ਵਾਸਤੇ ਜੋ ਉਹਨਾਂ ਨੂੰ ਦਰਪੇਸ਼ ਮੁਸ਼ਕਲਾਂ ਨੇ, ਉਹ ਉਹਨਾਂ ਮੰਗਾਂ ਦੀ ਪੂਰਤੀ ਦੇ ਵਾਸਤੇ ਆਜ਼ਾਦ ਪਾਰਟੀ ਵੱਲੋਂ ਜਿਹੜਾ ਇਹ ਸੰਘਰਸ਼ ਜਾਰੀ ਰਹੇਗਾ। ਤੇ ਸ- ਅਸੀਂ ਇਹ ਵੀ ਚੇਤਾਵਨੀ ਦਿੱਤੀ ਸੀ ਪਿੱਛੇ ਵੀ ਜੇ ਤੁਸੀਂ ਬਟਾਲੇ ਜ਼ਿਲ੍ਹਾ ਅਨਾਉਂਸ ਨਾ ਕੀਤਾ ਤਾਂ ਤਾਂ ਆਜ਼ਾਦ ਪਾਰਟੀ ਜਿਹੜੀ ਆ ਤੁਹਾਡੀ ਆਮ ਆਦਮੀ ਪਾਰਟੀ ਦਾ ਜਿਹੜਾ ਨਾ ਪੂਰੀ ਤਰ੍ਹਾਂ ਸਫਾਇਆ ਕਰੇਗੀ, ਤੇ ਉਹ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਕਰ ਦਿੱਤਾ, ਕਿਉਂਕਿ ਇਹ ਕਹਿੰਦਾ ਸੀ ਤੇਰਾਂ ਜ਼ੀਰੋ ਦਾ ਨਾਰਾ, ਤੇਰਾਂ ਜ਼ੀਰੋ ਦਾ ਨਾਰਾ ਕਰਕੇ ਤੇ ਲੋਕ ਸਭਾ ਦੇ ਵਿੱਚ ਸਿਰਫ ਤਿੰਨ ਜਣੇ, ਤਿੰਨ ਹੀ ਇਹਨਾਂ ਦੇ ਉਮੀਦਵਾਰ ਜਿੱਤੇ ਆ, ਉਹ ਵੀ ਐਵੇਂ ਬਹੁਤ ਮੁਸ਼ਕਿਲ ਦੇ ਨਾਲ, ਪਰ ਦਸ ਜਿਹੜੇ ਇਹਦੇ ਉੱਡ ਗਏ। ਹੁਣ ਅਸੀਂ ਆਜ਼ਾਦ ਪਾਰਟੀ ਵੱਲੋਂ ਸਰਕਾਰ ਨੂੰ ਇਸ ਗੱਲ ਤੋਂ ਫਿਰ ਅਸੀਂ ਸਾਵਧਾਨ ਕਰ ਰਹੇ ਹਾਂ, ਸੁਚੇਤ ਕਰ ਰਹੇ ਹਾਂ। ਮੰਗ ਪੱਤਰ ਵੀ ਲਿਖ ਦਿੱਤਾ ਵਾ ਵੀ ਜੇ ਤੁਸੀਂ ਹੁਣ ਦਸ ਸਤੰਬਰ ਆ ਰਿਹਾ ਅਗਲਾ ਮਹੀਨਾ, ਅਗਸਤ ਸਤੰਬਰ, ਦਸ ਸਤੰਬਰ ਨੂੰ ਬਟਾਲਾ ਵਿਖੇ ਹਰ ਸਾਲ ਦੀ ਤਰ੍ਹਾਂ ਬਟਾਲਾ ਦੇ ਲੋਕ ਜਿਹੜੇ ਆ, ਬਟਾਲਾ ਡਿਸਟ੍ਰਿਕਟ ਦੇ, ਗੁਰਦਾਸਪੁਰ ਡਿਸਟ੍ਰਿਕਟ ਦੇ ਤੇ ਲੋਕ ਜਿਹੜੇ ਆ, ਬਟਾਲਾ ਵਿੱਚ ਬਾਬੇ ਨਾਨਕ ਦਾ ਵਿਆਹ ਪੁਰਬ ਜਿਹੜਾ ਵਾ ਉਹ ਆ ਰਿਹਾ ਦਸ ਤਰੀਕ ਨੂੰ, ਦਸ ਆਪਣੇ ਸਤੰਬਰ ਨੂੰ। ਉਹਦੇ ਤੋਂ ਪਹਿਲਾਂ ਪਹਿਲਾਂ ਬਟਾਲੇ ਨੂੰ ਡਿਸਟ੍ਰਿਕਟ ਅਨਾਉਂਸ ਕਰ ਦਿਓ ਤੇ ਬਟਾਲਾ ਵਿੱਚ ਇੱਕ ਮੈਡੀਕਲ ਕਾਲਜ, ਬਟਾਲਾ ਵਿੱਚ ਗੌਰਮੈਂਟ ਕਾਲਜ, ਇਹ ਇਹ ਜਿਹੜਾ ਇਹਨਾਂ ਦੀ ਮਨਜ਼ੂਰੀ ਦਿੱਤੀ ਜਾਵੇ। ਬਟਾਲਾ ਸਿਵਲ ਹਸਪਤਾਲ ਜਿਹੜਾ ਵਾ, ਇਹਨੂੰ ਅਪਗ੍ਰੇਡ ਕਰਕੇ ਗੁਰੂ ਨਾਨਕ ਦੇਵ ਦੇ ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪਤਾਲ ਵਾਲਾ ਇਹਨੂੰ ਦਰਜਾ ਦਿੱਤਾ ਜਾਵੇ। ਬਟਾਲਾ ਦਾ ਜਨਰਲ ਜਿਹੜਾ ਬ- ਬੱਸ ਅੱਡਾ ਵਾ, ਇਹ ਵੀ ਅੰਮ੍ਰਿਤਸਰ ਤੇ ਲੁਧਿਆਣੇ, ਜਲੰਧਰ ਵਰਗੇ ਜਿਹੜੇ ਆਧੁਨਿਕ ਸਹੂਲਤਾਂ ਵਾਲੇ ਬੱਸ ਅੱਡੇ ਆ, ਉਹੋ ਜਿਹਾ ਬਟਾਲੇ ਦਾ ਵੀ ਬੱਸ ਅੱਡਾ, ਜਨਰਲ ਬੱਸ ਅੱਡਾ ਇੱਥੇ ਬਣਾਇਆ ਜਾਵੇ।